ਇਹ ਮੂਲੀਆਂ ਆਪਾਂ 28 ਤਰੀਕ ਨੂੰ ਲਾਈਆਂ ਸੀ, ਅੱਜ ਹੋ ਗਈ ਆ 1 ਤਰੀਕ, 1 ਜੂਨ। ਇਹ ਉੱਗ ਆਈਆਂ ਆਪਣੀਆਂ ਮੂਲੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਆਪਾਂ ਮੂਲੀਆਂ ਤੇ ਬਣਾਵਾਂਗੇ, ਜਿਹੜੀ ਗਰਮੀ ਦੇ ਵਿੱਚ ਆਪਾਂ ਮੂਲੀਆਂ ਬਾਜ਼ਾਰੋਂ ਲੈ ਕੇ ਆਉਂਦੇ ਆ, ਉਹ ਮੂਲੀਆਂ ਆਪਾਂ ਕਿਵੇਂ ਉਗਾਉਣੀਆਂ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ। ਇਹ ਮੂਲੀਆਂ ਜਿਹੜੀਆਂ ਤੁਸੀਂ ਇਸ ਤਰ੍ਹਾਂ ਜਿਵੇਂ ਮੈਂ ਆ ਕਿਆਰੀਆਂ ਬਣਾਈਆਂ, ਐਵੇਂ ਵੱਟਾਂ ਬਣਾ ਕੇ ਇਹਨਾਂ ਤੇ ਵੀ ਲਾ ਸਕਦੇ ਹੋ। ਜੇ ਤੁਹਾਡੇ ਆਪਣੇ ਜਗ੍ਹਾ ਨਹੀਂ ਹੈਗੀ ਇਹ, ਤਾਂ ਤੁਸੀਂ ਜਿਹੜਾ ਗਰੋ ਬੈਗ ਲੈ ਲੈਣਾ ਹੈ, ਵੱਡਾ ਹੋਵੇ ਥੋੜ੍ਹਾ ਜਿਹਾ, ਗਰੋ ਬੈਗ ਦੇ ਵਿੱਚ ਵੀ ਤੁਸੀਂ ਉਗਾ ਸਕਦੇ ਹੋ। ਗਰੋ ਬੈਗ ਦੇ ਵਿੱਚ ਵੀ ਉਹੀ ਸਾਰੀ ਮਿੱਟੀ, ਰੂੜੀ ਤੇ ਆਪਣਾ ਜਾਂ ਵਰਮਿੰਗ ਪੋਸਟ ਐਡ ਕਰ ਲਿਆ ਜਾਂ ਰੇਤਾ ਵਿੱਚ ਐਡ ਕਰ ਲਿਆ ਜੀ, ਉਸ ਤਰ੍ਹਾਂ ਆਪਾਂ ਉਗਾ ਸਕਦੇ ਹਾਂ। ਸੇਮ ਤਰੀਕਾ ਬਸ, ਉਹਦੇ 'ਚ ਵੀ ਬੀਜ ਉਸੇ ਤਰ੍ਹਾਂ ਹੀ ਲਾਉਣੇ ਆ। ਤੇ ਇਹ ਜਿਹੜੀਆਂ ਵੱਟਾਂ ਮੈਂ ਬਣਾਈਆਂ, ਇਹਨਾਂ ਤੇ ਵੀ ਬੀਜ ਉਸ ਤਰ੍ਹਾਂ ਲਾਉਣੇ ਆ। ਇਹ ਮੇਰੇ ਕੋਲ ਮੂਲੀਆਂ ਦੇ ਬੀਜ ਆ, ਇਹ ਆਪਾਂ ਕਿਵੇਂ ਲਾਉਣੀ ਆ ਇਹ ਤੁਹਾਨੂੰ ਦੱਸਦੇ ਹਾਂ। ਇਹ ਬੀਜ ਆਪਾਂ ਬਾਜ਼ਾਰੋਂ ਲੈ ਕੇ ਆਏ ਸੀ। ਹਾਂ, ਇਹਦਾ ਜ਼ਰੂਰ ਹੁੰਦਾ ਵੀ ਆਪਾਂ ਗਰਮੀ ਵਾਲਾ ਬੀਜ ਜਿਹੜਾ ਗਰਮੀ 'ਚ ਮੂਲੀ ਉੱਗਦੀ ਆ, ਉਹ ਕਹਿ ਕੇ ਉਹਨਾਂ ਨੂੰ ਲੈਣਾ ਹੈ, ਤਾਂ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰ ਲਿਆ ਜੀ। ਇਹ ਬੀਜ ਇਸ ਤਰ੍ਹਾਂ ਦਾ ਹੁੰਦਾ ਮੂਲੀ ਦਾ, ਬਿਲਕੁਲ ਛੋਟਾ ਛੋਟਾ। ਇਹ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਦਾ ਕਿਵੇਂ ਲਾਉਣਾ। ਇਹ ਜਿਹੜਾ ਬੀਜ ਆ ਆਪਣਾ, ਇਹ ਤੁਸੀਂ ਇਸ ਤਰ੍ਹਾਂ ਦੋ ਦੋ ਲੈਣੇ ਆ ਬੀਜ, ਤੇ ਐਵੇਂ ਚੁੰਡੀ ਲਾ ਦੇਣੀ ਆ, ਇੱਧਰਲੇ ਪਾਸੇ ਵੀ ਤੇ ਇਸ ਪਾਸੇ ਵੀ, ਦੋਨੋਂ ਪਾਸੇ ਲਾ ਦਿਓ ਦੋ ਦੋ ਬੀਜ, ਤੇ ਚੁੰਡੀ ਉੱਤੇ ਥੋੜ੍ਹੀ ਜਿਹੀ ਮਿੱਟੀ ਪਾ ਦੇਣੀ। ਜ਼ਿਆਦਾ ਡੂੰਘੇ ਨਹੀਂ ਲਾਉਣੇ ਆਪਾਂ, ਥੋੜ੍ਹੀ ਥੋੜ੍ਹੀ ਦੂਰ ਤੇ ਲਾ ਦਿਓ ਬਸ। ਜਿੰਨੀ ਕੁ ਮੂਲੀ ਦੀ ਮੋਟਾਈ ਹੁੰਦੀ ਆ 2 ਇੰਚ, ਉਨੀ ਜਗ੍ਹਾ ਛੱਡ ਕੇ ਲਾ ਦਿਓ ਤੁਸੀਂ। ਇਸ ਤਰ੍ਹਾਂ ਸਾਰੇ ਦੋਨੋਂ ਪਾਸੇ ਵੱਟ ਦੇ ਲਾਈ ਜਾਓ। ਮੂਲੀਆਂ ਜਿਹੜੀਆਂ ਆਪਾਂ ਵੱਟਾਂ ਤੇ ਲਾਤੀਆਂ, ਇਸ ਤੋਂ ਬਾਅਦ ਕੀ ਕਰਨਾ, ਇਹਨੂੰ ਆਪਾਂ ਦੇਣਾ ਪਾਣੀ। ਪਾਣੀ ਨਾਲ ਆਪਾਂ ਜਿਹੜੇ ਹੈਗੀਆਂ ਖਾਲੀਆਂ ਜਿਹੜੀਆਂ ਆਪਣੀਆਂ ਬਣੀਆਂ, ਇਹ ਭਰ ਦੇਣੀਆਂ। ਪਾਣੀ ਜ਼ਿਆਦਾ ਨਹੀਂ ਇਹਨੂੰ ਲਾਉਣਾ ਗਾ, ਸਿਰਫ ਜਿੱਥੇ ਬੀਜ ਆਪਾਂ ਲਾਏ ਆ ਉਦੋਂ ਥੱਲੇ ਥੱਲੇ ਪਾਣੀ ਰੱਖਣਾ। ਜਿਹੜੇ ਪਾਣੀ ਦੀ ਆਪਣੀ ਸੈੱਲ ਆ ਜਾਂ ਸਲਾਬ ਕਹਿ ਦਿੰਦੇ ਆ, ਉਹ ਉੱਪਰ ਬੀਆਂ ਤੱਕ ਜਾਵੇ, ਪਾਣੀ ਆਪਾਂ ਬੀਜ ਤੱਕ ਨਹੀਂ ਜਾਣ ਦੇਣਾ ਗਾ ਇਹਦੇ ਵਿੱਚ, ਇਹ ਖਾਸ ਖਿਆਲ ਰੱਖਣਾ। ਪਾਣੀ ਖਾਲੀਆਂ ਦੇ ਵਿੱਚ ਭਰਨ ਤੋਂ ਬਾਅਦ ਜੇ ਤੁਹਾਡਾ ਜਿਵੇਂ ਆ ਮੰਜੇ ਜਿੰਨਾ ਥਾਂ ਹੈ, ਤਾਂ ਇੱਕ 100 ਗ੍ਰਾਮ ਹਲਦੀ ਵਿੱਚ ਜ਼ਰੂਰ ਪਾ ਦਿਆ ਜੇ। ਤੁਸੀਂ ਵੇਖਦੇ ਹੋਵੋਗੇ ਜਦੋਂ ਗਰਮੀ 'ਚ ਆਪਾਂ ਮੂਲੀਆਂ ਲੈਂਦੇ ਹਾਂ ਤਾਂ ਉਹਦੇ 'ਤੇ ਕਾਲੀਆਂ ਕਾਲੀਆਂ ਲਾਈਨਾਂ ਬਣੀਆਂ ਹੁੰਦੀਆਂ ਮੂਲੀ ਦੇ ਉੱਪਰ। ਉਹ ਇੱਕ ਕੀੜੀ ਹੁੰਦੀ ਹੈ ਤੇ ਮਿੱਟੀ ਦੇ ਵਿੱਚ ਉਹ ਮੂਲੀ ਨੂੰ ਲੱਗਦੀ ਆ। ਹਲਦੀ ਪਾਉਣ ਨਾਲ ਉਹ ਖਤਮ ਹੋ ਜੂਗੀ, ਹਲਦੀ ਜ਼ਰੂਰ ਪਾਇਆ ਜੇ। ਇੱਕ ਜਿਹੜੀ ਸਵਾਹ ਹੈ ਉਹ ਪਾਣੀ ਦੇ ਵਿੱਚ ਇੱਕ ਸਵਾਹ ਵੀ ਜ਼ਰੂਰ ਚੁੱਲ੍ਹੇ ਦੀ ਜਿਹੜੀ ਆਪਣੀ ਹੈਗੀ ਆ, ਉਹ ਆਪਾਂ ਧੂੜ ਦੇਣੀ ਹੈ ਇਹਦੇ ਵਿੱਚ ਬਸ। ਹੋਰ ਇਹਨੂੰ ਕੁਛ ਕਰਨ ਦੀ ਲੋੜ ਨਹੀਂ ਗੀ, ਪਾਣੀ ਦਿੰਦੇ ਰਹਿਣਾ ਬਸ। ਤੀਜੇ ਚੌਥੇ ਦਿਨ ਜਦੋਂ ਮੂਲੀਆਂ ਉੱਗ ਆਉਣਗੀਆਂ ਆਪਣੀਆਂ, ਉਦੋਂ ਪਾਣੀ ਦਾ ਵੀ ਧਿਆਨ ਰੱਖਣਾ। ਇਸ ਤੋਂ ਇਲਾਵਾ ਮੂਲੀ ਜਿਹੜੀ ਆਪਣੀ ਉਹ 20 ਤੋਂ 25 30 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਜਦੋਂ ਮੂਲੀ ਦਾ ਉੱਪਰਲਾ ਭਾਗ ਆਪਾਂ ਨੂੰ ਚਿੱਟਾ ਚਿੱਟਾ ਦਿਸਣ ਲੱਗ ਜਾਂਦਾ, ਉਦੋਂ ਮੂਲੀ ਦੀ ਪਟਾਈ ਜਿਹੜੀ ਹੈਗੀ ਆਪਾਂ ਕਰ ਸਕਦੇ ਹਾਂ।
25 ਤੋਂ 30 ਦਿਨ ਬਾਅਦ ਜਦੋਂ ਮੂਲੀ ਆਪਣੀ ਤਿਆਰ ਹੋ ਜੂਗੀ, ਉਹਨੂੰ ਜ਼ਿਆਦਾ ਦੇਰ ਤੱਕ ਜਿਹੜਾ ਆਪਣਾ ਜ਼ਮੀਨ ਦੇ ਵਿੱਚ ਨਾ ਰੱਖਿਆ ਜੇ, ਨਹੀਂ ਤਾਂ ਮੂਲੀ ਪੱਕ ਜਾਂਦੀ ਆ, ਫਿਰ ਉਹਦਾ ਟੇਸਟ ਜਿਹੜਾ ਉਹ ਨਹੀਂ ਰਹਿੰਦਾ ਗਾ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ, ਜਿਵੇਂ ਮੈਂ ਤਾਂ ਕਿਆਰੀ ਦੇ ਵਿੱਚ ਆਪਣੇ ਵੱਟਾਂ 'ਤੇ ਬਣਾਈ ਆ, ਤੁਸੀਂ ਸੌਖੇ ਤਰੀਕਾ ਮੈਂ ਤੁਹਾਨੂੰ ਦੱਸਾਂ, ਸੀਮੈਂਟ ਵਾਲੇ ਜਿਹੜੇ ਗੱਟੇ ਹੁੰਦੇ ਆ ਉਹ ਲੈ ਲਓ, ਉਹਨਾਂ ਦੇ ਥੱਲੇ ਸੁਰਾਖ ਕੱਢ ਕੇ ਮਿੱਟੀ ਦੇ ਭਰ ਕੇ ਉਹਦੇ ਵਿੱਚ ਤੁਸੀਂ ਬਹੁਤ ਆਸਾਨੀ ਨਾਲ ਜਿਹੜੀ ਮੂਲੀ ਹੈਗੀ ਆ ਉਹ ਉਗਾ ਸਕਦੇ ਆ। ਜੇ ਗਰੋ ਬੈਗ ਹੈ ਨਹੀਂ ਤਾਂ ਸੀਮੈਂਟ ਵਾਲੇ ਗੱਟਿਆਂ ਦੇ ਵਿੱਚ ਮਿੱਟੀ ਭਰ ਕੇ ਤੁਸੀਂ ਇਸੇ ਤਰੀਕੇ ਨਾਲ ਉਗਾ ਸਕਦੇ ਹੋ ਮੂਲੀ।
ਇਹ ਮੂਲੀਆਂ ਆਪਾਂ 28 ਤਰੀਕ ਨੂੰ ਲਾਈਆਂ ਸੀ, ਅੱਜ ਹੋ ਗਈ ਆ 1 ਤਰੀਕ, 1 ਜੂਨ। ਇਹ ਉੱਗ ਆਈਆਂ ਆਪਣੀਆਂ ਮੂਲੀਆਂ, ਇਹ ਦੇਖੋ ਸਾਰੀਆਂ। ਉਧਰ ਵੀ 28 ਤਰੀਕ ਨੂੰ ਲਾਈਆਂ, ਕੁਛ ਕੱਲ੍ਹ 31 ਨੂੰ ਨਿਕਲ ਆਈਆਂ ਸੀ ਤੇ ਬਾਕੀ ਰਹਿੰਦੀਆਂ ਅੱਜ ਨਿਕਲ ਆਈਆਂ। ਪਾਣੀ ਸਮੇਂ ਤੇ ਦਿੰਦੇ ਰਹੋ ਇਹਨਾਂ ਨੂੰ।
ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਇਹ ਮੂਲੀਆਂ ਜਿਹੜੀਆਂ ਤੁਸੀਂ ਇਸ ਤਰ੍ਹਾਂ ਜਿਵੇਂ ਮੈਂ ਆ ਕਿਆਰੀਆਂ ਬਣਾਈਆਂ, ਐਵੇਂ ਵੱਟਾਂ ਬਣਾ ਕੇ ਇਹਨਾਂ ਤੇ ਵੀ ਲਾ ਸਕਦੇ ਹੋ। ਜੇ ਤੁਹਾਡੇ ਆਪਣੇ ਜਗ੍ਹਾ ਨਹੀਂ ਹੈਗੀ ਇਹ, ਤਾਂ ਤੁਸੀਂ ਜਿਹੜਾ ਗਰੋ ਬੈਗ ਲੈ ਲੈਣਾ ਹੈ, ਵੱਡਾ ਹੋਵੇ ਥੋੜ੍ਹਾ ਜਿਹਾ, ਗਰੋ ਬੈਗ ਦੇ ਵਿੱਚ ਵੀ ਤੁਸੀਂ ਉਗਾ ਸਕਦੇ ਹੋ। ਗਰੋ ਬੈਗ ਦੇ ਵਿੱਚ ਵੀ ਉਹੀ ਸਾਰੀ ਮਿੱਟੀ, ਰੂੜੀ ਤੇ ਆਪਣਾ ਜਾਂ ਵਰਮਿੰਗ ਪੋਸਟ ਐਡ ਕਰ ਲਿਆ ਜਾਂ ਰੇਤਾ ਵਿੱਚ ਐਡ ਕਰ ਲਿਆ ਜੀ, ਉਸ ਤਰ੍ਹਾਂ ਆਪਾਂ ਉਗਾ ਸਕਦੇ ਹਾਂ। ਸੇਮ ਤਰੀਕਾ, ਬਸ ਉਹਦੇ 'ਚ ਵੀ ਬੀਜ ਉਸੇ ਤਰ੍ਹਾਂ ਹੀ ਲਾਉਣੇ ਆ। ਤੇ ਇਹ ਜਿਹੜੀਆਂ ਵੱਟਾਂ ਮੈਂ ਬਣਾਈਆਂ, ਇਹਨਾਂ 'ਤੇ ਵੀ ਬੀਜ ਉਸ ਤਰ੍ਹਾਂ ਲਾਉਣੇ ਆ। ਇਹ ਮੇਰੇ ਕੋਲ ਮੂਲੀਆਂ ਦੇ ਬੀਜ ਆ, ਇਹ ਆਪਾਂ ਕਿਵੇਂ ਲਾਉਣੀ ਆ ਇਹ ਤੁਹਾਨੂੰ ਦੱਸਦੇ ਹਾਂ। ਇਹ ਬੀਜ ਆਪਾਂ ਬਾਜ਼ਾਰੋਂ ਲੈ ਕੇ ਆਏ ਸੀ। ਹਾਂ, ਇਹਦਾ ਜ਼ਰੂਰ ਹੁੰਦਾ ਵੀ ਆਪਾਂ ਗਰਮੀ ਵਾਲਾ ਬੀਜ ਜਿਹੜਾ ਗਰਮੀ 'ਚ ਮੂਲੀ ਉੱਗਦੀ ਆ ਉਹ ਕਹਿ ਕੇ ਉਹਨਾਂ ਨੂੰ ਲੈਣਾ ਹੈ, ਤਾਂ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰ ਲਿਆ ਜੀ। ਇਹ ਬੀਜ ਇਸ ਤਰ੍ਹਾਂ ਦਾ ਹੁੰਦਾ ਮੂਲੀ ਦਾ, ਬਿਲਕੁਲ ਛੋਟਾ ਛੋਟਾ। ਇਹ ਲਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਦਾ ਕਿਵੇਂ ਲਾਉਣਾ। ਇਹ ਜਿਹੜਾ ਬੀਜ ਆ ਆਪਣਾ, ਇਹ ਤੁਸੀਂ ਇਸ ਤਰ੍ਹਾਂ ਦੋ ਦੋ ਲੈਣੇ ਆ ਬੀਜ, ਐਵੇਂ ਚੁੰਡੀ ਲਾ ਦੇਣੀ ਆ ਇੱਧਰਲੇ ਪਾਸੇ ਵੀ ਤੇ ਇਸ ਪਾਸੇ ਵੀ, ਦੋਨੋਂ ਪਾਸੇ ਲਾ ਦਿਓ ਦੋ ਦੋ ਬੀਜ ਤੇ ਚੁੰਡੀ ਉੱਤੇ ਥੋੜ੍ਹੀ ਜਿਹੀ ਮਿੱਟੀ ਪਾ ਦੇਣੀ। ਜ਼ਿਆਦਾ ਡੂੰਘੇ ਨਹੀਂ ਲਾਉਣੇ ਆਪਾਂ, ਥੋੜ੍ਹੀ ਥੋੜ੍ਹੀ ਦੂਰ ਤੇ ਲਾ ਦਿਓ ਬਸ। ਜਿੰਨੀ ਕੁ ਮੂਲੀ ਦੀ ਮੋਟਾਈ ਹੁੰਦੀ ਆ 2 ਇੰਚ, ਉਨੀ ਜਗ੍ਹਾ ਛੱਡ ਕੇ ਲਾ ਦਿਓ ਤੁਸੀਂ ਇਸ ਤਰ੍ਹਾਂ ਸਾਰੇ ਦੋਨੋਂ ਪਾਸੇ ਵੱਟ ਦੇ ਲਾਈ ਜਾਓ।
ਮੂਲੀਆਂ ਜਿਹੜੀਆਂ ਆਪਾਂ ਵੱਟਾਂ ਤੇ ਲਾਤੀਆਂ, ਇਸ ਤੋਂ ਬਾਅਦ ਕੀ ਕਰਨਾ, ਇਹਨੂੰ ਆਪਾਂ ਦੇਣਾ ਪਾਣੀ। ਪਾਣੀ ਨਾਲ ਆਪਾਂ ਜਿਹੜੇ ਹੈਗੀਆਂ ਖਾਲੀਆਂ ਜਿਹੜੀਆਂ ਆਪਣੀਆਂ ਬਣੀਆਂ ਇਹ ਭਰ ਦੇਣੀਆਂ। ਪਾਣੀ ਜ਼ਿਆਦਾ ਨਹੀਂ ਇਹਨੂੰ ਲਾਉਣਾ ਗਾ, ਸਿਰਫ ਜਿੱਥੇ ਬੀਜ ਆਪਾਂ ਲਾਏ ਆ ਉਦੋਂ ਥੱਲੇ ਥੱਲੇ ਪਾਣੀ ਰੱਖਣਾ। ਜਿਹੜਾ ਪਾਣੀ ਦੀ ਆਪਣੀ ਸੈੱਲ ਆ ਜਾਂ ਸਲਾਬ ਕਹਿ ਦਿੰਦੇ ਆ, ਉਹ ਉੱਪਰ ਬੀਆਂ ਤੱਕ ਜਾਵੇ, ਪਾਣੀ ਆਪਾਂ ਬੀਜ ਤੱਕ ਨਹੀਂ ਜਾਣ ਦੇਣਾ ਗਾ। ਇਹਦੇ ਵਿੱਚ ਇਹ ਖਾਸ ਖਿਆਲ ਰੱਖਣਾ। ਪਾਣੀ ਖਾਲੀਆਂ ਦੇ ਵਿੱਚ ਭਰਨ ਤੋਂ ਬਾਅਦ ਜੇ ਤੁਹਾਡਾ ਜਿਵੇਂ ਆ ਮੰਜੇ ਜਿੰਨਾ ਥਾਂ ਹੈ ਤਾਂ ਇੱਕ 100 ਗ੍ਰਾਮ ਹਲਦੀ ਵਿੱਚ ਜ਼ਰੂਰ ਪਾ ਦਿਆ ਜੇ। ਤੁਸੀਂ ਵੇਖਦੇ ਹੋਵੋਗੇ ਜਦੋਂ ਗਰਮੀ 'ਚ ਆਪਾਂ ਮੂਲੀਆਂ ਲੈਂਦੇ ਹਾਂ ਤਾਂ ਉਹਦੇ 'ਤੇ ਕਾਲੀਆਂ ਕਾਲੀਆਂ ਲਾਈਨਾਂ ਬਣੀਆਂ ਹੁੰਦੀਆਂ ਮੂਲੀ ਦੇ ਉੱਪਰ, ਉਹ ਇੱਕ ਕੀੜੀ ਹੁੰਦੀ ਹੈ ਤੇ ਮਿੱਟੀ ਦੇ ਵਿੱਚ ਉਹ ਮੂਲੀ ਨੂੰ ਲੱਗਦੀ ਆ। ਹਲਦੀ ਪਾਉਣ ਨਾਲ ਉਹ ਖਤਮ ਹੋ ਜਾਊਗੀ, ਹਲਦੀ ਜ਼ਰੂਰ ਪਾਇਆ ਜੇ। ਇੱਕ ਜਿਹੜੀ ਸਵਾਹ ਹੈ ਉਹ ਪਾਣੀ ਦੇ ਵਿੱਚ ਇੱਕ ਸਵਾਹ ਵੀ ਜ਼ਰੂਰ ਚੁੱਲ੍ਹੇ ਦੀ ਜਿਹੜੀ ਆਪਣੀ ਹੈਗੀ ਆ ਉਹ ਆਪਾਂ ਧੂੜ ਦੇਣੀ ਹੈ ਇਹਦੇ ਵਿੱਚ। ਬਸ ਹੋਰ ਇਹਨੂੰ ਕੁਛ ਕਰਨ ਦੀ ਲੋੜ ਨਹੀਂ ਗੀ, ਪਾਣੀ ਦਿੰਦੇ ਰਹਿਣਾ ਬਸ। ਤੀਜੇ ਚੌਥੇ ਦਿਨ ਜਦੋਂ ਮੂਲੀਆਂ ਉੱਗ ਆਉਣਗੀਆਂ ਆਪਣੀਆਂ, ਉਦੋਂ ਪਾਣੀ ਦਾ ਵੀ ਧਿਆਨ ਰੱਖਣਾ। ਇਸ ਤੋਂ ਇਲਾਵਾ ਮੂਲੀ ਜਿਹੜੀ ਆਪਣੀ ਉਹ 20 ਤੋਂ 25 30 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਜਦੋਂ ਮੂਲੀ ਦਾ ਉੱਪਰਲਾ ਭਾਗ ਆਪਾਂ ਨੂੰ ਚਿੱਟਾ ਚਿੱਟਾ ਦਿਸਣ ਲੱਗ ਜਾਂਦਾ, ਉਦੋਂ ਮੂਲੀ ਦੀ ਪਟਾਈ ਜਿਹੜੀ ਹੈਗੀ ਆਪਾਂ ਕਰ ਸਕਦੇ ਹਾਂ। 25 ਤੋਂ 30 ਦਿਨ ਬਾਅਦ ਜਦੋਂ ਮੂਲੀ ਆਪਣੀ ਤਿਆਰ ਹੋ ਜੂਗੀ, ਉਹਨੂੰ ਜ਼ਿਆਦਾ ਦੇਰ ਤੱਕ ਜਿਹੜਾ ਆਪਣਾ ਜ਼ਮੀਨ ਦੇ ਵਿੱਚ ਨਾ ਰੱਖਿਆ ਜੇ, ਨਹੀਂ ਤਾਂ ਮੂਲੀ ਪੱਕ ਜਾਂਦੀ ਆ, ਫਿਰ ਉਹਦਾ ਟੇਸਟ ਜਿਹੜਾ ਉਹ ਨਹੀਂ ਰਹਿੰਦਾ ਗਾ। ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ, ਜਿਵੇਂ ਮੈਂ ਤਾਂ ਕਿਆਰੀ ਦੇ ਵਿੱਚ ਆਪਣੇ ਵੱਟਾਂ 'ਤੇ ਬਣਾਈ ਆ, ਤੁਸੀਂ ਸੌਖੇ ਤਰੀਕਾ ਮੈਂ ਤੁਹਾਨੂੰ ਦੱਸਾਂ, ਸੀਮੈਂਟ ਵਾਲੇ ਜਿਹੜੇ ਗੱਟੇ ਹੁੰਦੇ ਆ ਉਹ ਲੈ ਲਓ, ਉਹਨਾਂ ਦੇ ਥੱਲੇ ਸੁਰਾਖ ਕੱਢ ਕੇ ਮਿੱਟੀ ਦੇ ਭਰ ਕੇ ਉਹਦੇ ਵਿੱਚ ਤੁਸੀਂ ਬਹੁਤ ਆਸਾਨੀ ਨਾਲ ਜਿਹੜੀ ਮੂਲੀ ਹੈਗੀ ਆ ਉਹ ਉਗਾ ਸਕਦੇ ਆ। ਜੇ ਗਰੋ ਬੈਗ ਹੈ ਨਹੀਂ ਤਾਂ ਸੀਮੈਂਟ ਵਾਲੇ ਗੱਟਿਆਂ ਦੇ ਵਿੱਚ ਮਿੱਟੀ ਭਰ ਕੇ ਤੁਸੀਂ ਇਸੇ ਤਰੀਕੇ ਨਾਲ ਉਗਾ ਸਕਦੇ ਹੋ ਮੂਲੀ।
ਇਹ ਮੂਲੀਆਂ ਆਪਾਂ 28 ਤਰੀਕ ਨੂੰ ਲਾਈਆਂ ਸੀ, ਅੱਜ ਹੋ ਗਈ ਆ 1 ਤਰੀਕ, 1 ਜੂਨ। ਇਹ ਉੱਗ ਆਈਆਂ ਆਪਣੀਆਂ ਮੂਲੀਆਂ, ਇਹ ਦੇਖੋ ਸਾਰੀਆਂ। ਉਧਰ ਵੀ 28 ਤਰੀਕ ਨੂੰ ਲਾਈਆਂ, ਕੁਛ ਕੱਲ੍ਹ 31 ਨੂੰ ਨਿਕਲ ਆਈਆਂ ਸੀ ਤੇ ਬਾਕੀ ਰਹਿੰਦੀਆਂ ਅੱਜ ਨਿਕਲ ਆਈਆਂ। ਪਾਣੀ ਸਮੇਂ ਤੇ ਦਿੰਦੇ ਰਹੋ ਇਹਨਾਂ ਨੂੰ।